ਇਹ ਆ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਮੱਥਾ ਟੇਕਣ ਵਾਲੀਆਂ ਦੋ ਲਾਈਨਾਂ ਨੇ ਜੀ। ਆਹ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਹੁੰਦੀ ਹੈ ਜੀ, ਇੱਥੇ ਥੋੜ੍ਹੀ ਭੀੜ ਜ਼ਿਆਦਾ ਰਹਿੰਦੀ ਹੈ। ਤੇ ਆਹ ਬੈਕ ਸਾਈਡ ਤੋਂ ਜਿਹੜਾ ਪਿਛਲਾ ਦਰਵਾਜ਼ਾ ਹੈ ਜੀ, ਉੱਥੋਂ ਲਾਈਨ ਸ਼ੁਰੂ ਹੁੰਦੀ ਹੈ ਜੀ। ਉਹ ਸਿੱਧੀ ਜਿਹੜੀ ਹੈ ਆਪਣਾ ਭੋਰਾ ਸਾਹਿਬ ਦੇ ਅੰਦਰ ਜਾਂਦੀ ਹੈ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਇੱਥੇ ਥੋੜ੍ਹਾ ਰਸ਼ ਘੱਟ ਹੁੰਦਾ। ਆਹ ਦੇਖੋ, ਉਹ ਗੇਟ ਆ ਜੀ ਜਿੱਥੋਂ ਐਂਟਰੀ ਹੁੰਦੀ ਹੈ। ਬੈਕ ਸਾਈਡ ਵਾਲਾ ਜਿਹੜਾ ਰਸਤਾ ਹੈ ਜੀ, ਤੇ ਪਾਰਕਿੰਗ ਬਣੀ ਹੋਈ ਹੈ। ਇੱਥੇ ਨੂੰ ਜਾ ਕੇ, ਪਿੱਛੇ ਨੂੰ ਜਾ ਕੇ ਐਂਟਰੀ ਹੁੰਦੀ ਹੈ, ਉੱਥੇ ਥੋੜ੍ਹਾ ਟਾਈਮ ਘੱਟ ਲੱਗਦਾ। ਤੁਸੀਂ ਮੱਥਾ ਟੇਕ ਸਕਦੇ ਹੋ ਉੱਧਰ ਨੂੰ ਆ ਕੇ। ਲਓ ਜੀ, ਕਰੋ ਦਰਸ਼ਨ ਠੰਡਾ ਬੁਰਜ ਦੇ।